ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ।
ਸਰਕਾਰ ਕਹਿੰਦੀ ਸੀ ਘਰੇ ਆ ਕੇ ਕੰਮ ਹੋਇਆ ਕਰਨਗੇ।
ਕੰਮ ਤਾਂ ਇੱਥੇ ਹੁਣ ਤੇ ਨਹੀਂ ਆਉਂਦੇ, ਇੱਥੇ ਆ ਕੇ ਕੰਮ ਤਾਂ ਵੀ ਨਹੀਂ ਹੁੰਦੇ ਘਰੇ ਤੱਕ ਤੇ।
ਜ਼ਮੀਨੀ ਪੱਧਰ ਤੇ ਆ ਕੇ ਦੇਖੋ ਕਿ ਜਿੱਥੇ ਜਿੱਥੇ ਤੁਸੀਂ ਕਹਿੰਦੇ ਆ ਕਿ ਕੰਮ ਕਰਨੇ ਆ, ਉੱਥੇ ਤੁਹਾਡੇ ਅਫਸਰ ਤਾਂ ਹੈ ਨਹੀਂਗੇ। ਪਹਿਲਾਂ ਅਫਸਰ ਤਾਂ ਲਾਓ। ਭਗਵੰਤ ਮਾਨ ਸਰਕਾਰ ਕਹਿੰਦੀ ਸੀ ਕਿ ਇੱਕ ਅਜਿਹਾ ਨੰਬਰ ਜਾਰੀ ਕਰ ਦਿੱਤਾ ਹੈ ਕਿ ਤੁਹਾਡੇ ਕੰਮ ਘਰ ਬੈਠਿਆਂ ਦੇ ਹੋਇਆ ਕਰਨਗੇ। ਘਰ ਬੈਠਿਆਂ ਤਾਂ ਗੱਲ ਛੱਡੋ, ਇੱਥੇ ਆ ਕੇ ਗੇੜੇ ਮਾਰ ਕੇ ਵੀ ਲੋਕਾਂ ਦੇ ਕੰਮ ਨਹੀਂ ਹੋ ਰਹੇ। ਇੰਨਾ ਬੁਰਾ ਹਾਲ ਹੈ ਕਿ ਜੈਤੋ ਕੋਲ ਆਪਦਾ ਐਸਡੀਐਮ ਹੀ ਨਹੀਂ ਹੈ।
ਪਿਛਲੇ 4 ਮਹੀਨੇ ਤੋਂ ਇੱਥੇ ਕੋਈ ਐਸਡੀਐਮ ਨਹੀਂ ਟਿਕਦਾ, ਨਾ ਕੋਈ ਨਵਾਂ ਆਉਣ ਨੂੰ ਤਿਆਰ ਹੈ। ਮੇਨ ਤਹਿਸੀਲਦਾਰ ਸਾਹਿਬ ਦੀ ਪੋਸਟ ਖਾਲੀ ਪਈ ਹੈ ਜੀ।
ਜਦੋਂ ਕਿਸੇ ਦਫ਼ਤਰ ਦੇ ਵਿੱਚ ਜਾਂ ਕਿਸੇ ਸਬ ਡਿਵੀਜ਼ਨ ਦੇ ਕੋਲ ਆਪਦਾ ਉਹਨਾਂ ਦਾ ਅਫਸਰ ਹੀ ਹੈ ਨਹੀਂ, ਤਾਂ ਕੰਮ ਕਿਵੇਂ ਹੋਣਗੇ? ਕੰਮ ਕਰੇਗਾ ਕੌਣ?
ਨਵੀਂ ਸਰਕਾਰ ਤੋਂ ਸਾਨੂੰ ਉਮੀਦਾਂ ਸੀਗੀਆਂ ਜੀ, ਉਮੀਦਾਂ ਹੁਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਜੀ। ਜਮਾ ਬੇੜਾ ਗਰਕ ਹੋਇਆ ਪਿਆ ਜੀ ਸਾਡੇ ਜੈਤੋ ਦਾ ਤਾਂ।
ਪਹਿਲਾਂ ਇਹੋ ਜਿਹੀ ਦਿੱਕਤ ਆਉਂਦੀ ਸੀ ਤੁਸੀਂ ਪਹਿਲਾਂ ਤੋਂ ਵੀ ਕਦੇ ਪਿਛਲੀ ਸਰਕਾਰ ਮੌਕੇ ਜਾਂ ਪਿਛਲੇ ਸਿਸਟਮ ਮੌਕੇ ਕਦੇ?
ਪਰ ਪਹਿਲਾਂ ਜੇ ਕਿਸੇ ਦੇ ਆਪਾਂ ਕਹਿ ਕਵਾ ਕੇ ਕੰਮ ਜ਼ਰੂਰ ਹੋ ਜਾਂਦਾ ਸੀਗਾ ਜੀ। ਕਿਸੇ ਐਮਐਲਏ, ਕਿਸੇ ਐਮਪੀ ਨੂੰ ਮਿਲ ਲੈਂਦੇ ਸੀ ਮੌਜੂਦਾ ਸਰਕਾਰ ਦੇ ਨੂੰ, ਉਹਨਾਂ ਦੀ ਇੰਨੀ ਕੁ ਜ਼ਰੂਰਤ ਹੁੰਦੀ ਸੀ, ਉਹ ਕਹਿ ਕੇ ਕੰਮ ਜ਼ਰੂਰ ਕਰਵਾ ਦਿੰਦੇ ਸੀਗੇ ਜੀ।